ਆਧਾਰ ਕਾਰਡ ਬਣਵਾ ਕੇ ਦਿੰਦਾ, ਪਛਾਣ ਪੱਤਰ ਬਣਾ ਕੇ ਦਿੰਦਾ ਉਹਨਾਂ ਨੂੰ।
ਉਸੇ ਏਰੀਏ 'ਚ ਜਾ ਕੇ ਦੇਖ ਲਓ, ਇੱਕ ਇੱਕ ਮਰਲਾ ਥਾਂ ਦਾ ਲੈ ਕੇ ਕਨਾਲ ਕਨਾਲ ਥਾਂ ਦੇ ਵਿੱਚ ਭਈਏ ਬੈਠੇ, ਕਨਾਲ ਕਨਾਲ ਥਾਂ ਦੇ ਵਿੱਚ ਜਿੰਨੀ ਚੋਈ ਆ, ਨਾਲ ਨਾਲ ਜਾ ਕੇ ਦੇਖ ਲਓ, ਕਨਾਲ ਦੋਨੋਂ ਕਨਾਲ ਦੇ ਵਿੱਚ ਭਈਏ ਬੈਠੇ ਆ ਨਜਾਇਜ਼ ਕਬਜ਼ੇ ਕਰਕੇ।
ਉਹ ਆਪਣੇ ਪਿਓ ਦਾ ਨਹੀਂ ਤੇ ਅਸੀਂ ਜੁੱਤੀ ਫੇਰਾਂਗੇ ਫੜ ਕੇ ਉਹਦੇ।
ਉਹ ਸੁੰਦਰ ਨਗਰ 'ਚ ਗਏ ਸੀ ਨਾ, ਅੱਜ ਵੀ ਹੋਇਆ ਕਾਂਡ। ਕੁੱਟੇ ਨਾ।
ਅਸੀਂ ਬਾਈਪਾਸ ਖਾਲੀ ਕਰਾਇਆ, ਹੁਣ ਸਾਰੇ ਖਾਲੀ ਕਰਾਵਾਂਗੇ ਅਸੀਂ।
ਕਰਾਇਆ। ਮੰਡੀ ਵੀ ਖਾਲੀ ਕਰਾਓ।
ਇਹ ਵੀ ਖਾਲੀ ਕਰਾਵਾਂਗੇ ਸਾਰੀ ਅਸੀਂ।
ਜਿਹੜੇ ਬੰਦੇ ਨੂੰ ਜਿਹੜੇ ਸਪੋਰਟ ਇਹਨਾਂ ਦੀ ਕਰਦੀ, ਉਹਨਾਂ ਦਾ ਅਸੀਂ ਵਿਰੋਧ ਕਰਾਂਗੇ ਠੋਕ ਕੇ ਪੂਰਾ। ਕੋਈ ਐਮਸੀ ਆ, ਕੋਈ ਵੀ ਬੰਦਾ, ਉਹਦਾ ਵਿਰੋਧ ਕਰਾਂਗੇ ਠੋਕ ਕੇ।
ਜਿਹੜਾ ਸਰਪੰਚ, ਪੰਚ, ਐਮਸੀ ਜਿਹੜਾ ਇਹਨਾਂ ਦੀ ਸਪੋਰਟ ਕਰਦਾ, ਉਹਨੂੰ ਢਾਓ ਫੜ ਕੇ, ਉਹਦੇ ਜੁੱਤੀ ਫੇਰੋ ਫੜ ਕੇ ਫਿਰ।
ਬਾਬਾ ਜੀ, ਬਾਬਾ ਜੀ, ਜਿਹੜੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ, ਉਹ ਤੁਹਾਨੂੰ ਕਰਨਾ ਪੈ ਰਿਹਾ। ਕੀ ਕਹਿਣਾ ਚਾਹੋਗੇ ਸਰਕਾਰ ਬਾਰੇ?
ਜੇ ਸਰਕਾਰਾਂ ਕੰਮ ਕਰਦੀਆਂ ਹੁੰਦੀਆਂ, ਇਹ ਬੰਦਾ ਪਹਿਲਾਂ ਵੀ 7 ਸਾਲ ਅੰਦਰ ਰਹਿ ਕੇ ਆਇਆ।
ਸਰਕਾਰ ਫੇਲ ਆ, ਸਰਕਾਰ ਇੱਥੇ ਕਿਹੜੀ ਸਰਕਾਰ ਹੈ ਦੱਸੋ ਸਾਨੂੰ, ਕਿਹੜੀ ਸਰਕਾਰ ਆ? ਤੁਹਾਡਾ ਬੱਚਾ ਮਰ ਗਿਆ, ਸਰਕਾਰ ਦੱਸੋ ਕਿੱਥੇ ਆ?
ਲੋਕੀ ਕਹਿੰਦੇ ਜੀ ਮਾਨਯੋਗ ਅਦਾਲਤ, ਮਾਨਯੋਗ ਜੱਜ, ਕਾਹਦੇ ਮਾਨਯੋਗ ਆ ਜਿਨ੍ਹਾਂ ਨੇ ਇਹਨੂੰ ਪਹਿਲਾਂ ਛੱਡ ਦਿੱਤਾ? ਜੇ ਪਹਿਲਾਂ ਹੀ ਇਹਨੂੰ ਸੱਚਾਈ ਦੀ ਸਜ਼ਾ ਮਿਲੀ ਹੁੰਦੀ ਹੈ, ਬਾਹਰ ਕਿੱਦਾਂ ਆਉਂਦਾ ਏ?
ਬਾਬਾ ਜੀ, ਅੱਜ ਜਿਹੜੇ ਹੁਸ਼ਿਆਰਪੁਰ ਦੇ ਐਮਪੀ, ਐਮਐਲਏ ਇੱਥੇ ਨਜ਼ਰ ਨਹੀਂ ਆ ਰਹੇ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਆਪਣੇ ਵੋਟ ਬੈਂਕ ਦਾ ਫਿਕਰ ਆ, ਹੋਰ ਕੋਈ ਨਹੀਂ।
ਤੁਸੀਂ ਸਰਕਾਰ ਦੀ ਗੱਲ ਕਰਦੇ ਹੋ ਨਾ, ਸਰਕਾਰ ਦੇ ਹਾਲਾਤ ਇਹ ਆ, ਤੁਸੀਂ ਐਮਪੀ ਐਮਐਲਏ ਦੀ ਜਿਹੜੀ ਗੱਲ ਕੀਤੀ ਆ, ਉਹਨਾਂ ਨੂੰ ਸਿਰਫ ਸਿਰਫ ਵੋਟ ਚਾਹੀਦੀ ਆ, ਉਹੀ ਇਹਨਾਂ ਦੀਆਂ ਵੋਟਾਂ ਬਣਾਉਂਦੇ ਨੇ, ਆਧਾਰ ਕਾਰਡ ਉਹੀ ਬਣਾਉਂਦੇ ਨੇ ਇਹਨਾਂ ਦੀਆਂ। ਸਾਡਾ ਇਹ ਆ, ਅਸੀਂ ਅੱਜ ਤੋਂ ਨੌਜਵਾਨ ਜਿੰਨੇ ਇੱਥੇ ਖੜੇ ਆ ਤਹੱਈਆ ਕਰ ਲਈਏ, ਸਰਕਾਰ ਨੂੰ ਅਸੀਂ ਕੱਲ ਤੱਕ ਦਾ ਟਾਈਮ ਦੇਈਏ, ਕੱਲ ਤੱਕ ਦਾ ਟਾਈਮ ਦੇਈਏ, ਅੱਜ ਹੀ ਡਾਂਗ ਚੱਕੀ ਤਾਂ ਉਹਨਾਂ ਦੁਆਲੇ ਹੋਈਏ ਅਸੀਂ। ਤੇ ਜੇ ਸਰਕਾਰ ਆਉਂਦੀ ਫਿਰ ਸਰਕਾਰ ਦਾ ਹਾਲ ਵੀ ਅਸੀਂ ਨੇਪਾਲ ਵਾਲਾ ਹੀ ਕਰਾਂਗੇ। ਹੁਣ ਨੇਪਾਲ ਦਾ ਕਰੀਏ, ਇਸ ਗੱਲ ਦਾ ਏਕਾ ਕਰ ਲਓ, ਚਾਹੇ ਇੱਥੇ ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਇੱਥੇ ਇਹ ਸਾਡਾ ਕਲਚਰ ਸਾਂਝਾ ਆ, ਇਹ ਸਾਡੇ ਕਲਚਰ ਵਿੱਚ ਢੁਕਦੇ ਨਹੀਂ, ਇਹ ਸਾਰੇ ਕ੍ਰਿਮੀਨਲ ਆ। ਇਹਨਾਂ ਦਾ ਰਿਕਾਰਡ ਦੇਖੋ ਤੁਸੀਂ, 7 ਸਾਲ ਉਹ ਪਹਿਲਾਂ ਜੇਲ੍ਹ ਕੱਟ ਕੇ ਆਇਆ, ਕ੍ਰਿਮੀਨਲ ਰਿਕਾਰਡ ਉਹਦਾ, ਫਿਰ ਉਹਨੂੰ ਰਿਹਾ ਕੀਤਾ, ਉੱਤੇ ਕੋਈ ਨਿਗਾਹ ਨਹੀਂ ਰੱਖੀ ਗਈ। ਜੇ ਇਹੀ ਕਤਲ ਕਿਸੇ ਸਿੱਖ ਨੇ ਕੀਤਾ ਹੁੰਦਾ ਤੇ ਹੁਣ ਨੂੰ ਐਨਕਾਊਂਟਰ ਹੋ ਗਿਆ ਹੋਣਾ ਸੀ। ਸਰਕਾਰ ਸਾਨੂੰ ਦੱਸੇ ਕਿ ਕਦੋਂ ਉਹਦਾ ਐਨਕਾਊਂਟਰ ਕਰਦੀ ਆ, ਫੇਰ ਕੋਈ ਵੀਡੀਓ ਨਹੀਂ ਬਣਦੀ, ਹੁਣ ਨੂੰ ਮਾਰਿਆ ਹੋਣਾ ਸੀ ਉਹਦਾ।
ਇਹਦਾ ਕੱਲ੍ਹ ਹੀ ਐਨਕਾਊਂਟਰ ਚਾਹੀਦਾ ਏ।
ਜੇ ਉਹ ਹੱਥ ਨਾ ਆਉਂਦਾ ਤੇ ਸਿੱਖ ਦਾ ਕਿਸੇ ਨਾ ਕਿਸੇ ਦਾ ਪਰਿਵਾਰ ਸਾਰਾ ਥਾਣੇ 'ਚ ਰੱਖਿਆ ਹੋਣਾ ਸੀ। ਨਹੀਂ ਸਰਕਾਰ ਦੱਸੇ ਸਾਨੂੰ, ਗੋਲੀਆਂ ਸਾਡੇ ਹੀ ਆ, ਸਾਡੇ ਗੋਲੀਆਂ ਸਾਡੇ ਵਾਸਤੇ ਹੀ ਆ।
ਇਹ ਗੋਲੀਆਂ ਸਾਡੇ ਸਿੱਖਾਂ ਲਈ ਬਣੀਆਂ, ਸਾਡੇ ਸਿੱਖਾਂ ਵਾਸਤੇ ਗੋਲੀਆਂ ਬਣੀਆਂ। ਸਾਡੇ ਲੋਕਾਂ ਦੇ ਮੁੰਡਿਆਂ ਦੇ ਲੱਤਾਂ ਤੇ ਗੋਲੀਆਂ ਮਾਰਦੇ ਆ, ਸਿੱਧੀਆਂ ਗੋਲੀਆਂ ਮਾਰਦੇ ਇਹਨਾਂ ਤੇ ਮਾਰੋ ਗੋਲੀਆਂ।
ਆਓ ਨੌਜਵਾਨੋ, ਚੱਕੋ ਡਾਂਗ ਤੇ ਹੋਵੋ ਸਿੱਧੇ ਉਧਰ ਨੂੰ।
ਤੁਹਾਡਾ ਬੱਚਾ ਮਾਰਦਾ ਭੈਣ ਚੋ ਨੂੰ ਤੁਸੀਂ ਚੱਕ ਕੇ ਲਿਆ ਕੇ ਭਾਲਿਆ ਅੰਦਰ,
ਭਈਆ ਇੱਥੇ ਅਸੀਂ ਇੱਕ ਨਹੀਂ ਰਹਿਣ ਦੇਣਾ। ਜਿਹੜਾ ਕੋਈ ਸਰਕਾਰ ਨੇ ਜੋ ਪਰਚਾ ਕਰਨਾ ਕੁਛ ਕਰਨਾ, ਆਓ ਅਸੀਂ ਚੱਲੀਏ।
ਉਹਨੂੰ ਸਾਡੇ ਵਿੱਚ ਲਿਆ ਕੇ ਛੱਡੋ, ਅਸੀਂ ਦੱਸਦੇ ਕੀ ਕਰਨਾ ਉਹਦਾ।
ਹੋਲਡ ਹੋਲਡ ਆ ਬਾਬਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹੋਲਡ ਯਾਰ।
ਆਓ ਜਾ ਕੇ।
ਅਸੀਂ ਲੋਕਾਂ ਨੂੰ ਬਿਲਕੁਲ ਤੰਗ ਨਹੀਂ ਕਰਨਾ, ਕੋਈ ਧਰਨਾ ਨਹੀਂ ਲਾਉਣਾ। ਆਓ ਡਾਂਗ ਚੱਕੀਏ, ਚੱਲੀਏ ਪੰਜਾਬ ਨੂੰ, ਹੋਈਏ ਸਿੱਧੇ, ਜਿਹਨੇ ਡੱਕਣਾ ਡੱਕੋ।
ਇੱਕ ਮਿੰਟ, ਆ ਬਾਬਾ ਜੀ ਨੇ ਨਾ, ਆ ਬਾਬਾ ਜੀ ਨੇ ਬਹੁਤ ਵਧੀਆ ਕੰਮ ਕੀਤਾ। ਬਾਬਾ ਜੀ ਨੇ ਇਹਨਾਂ ਨੇ ਚੱਕਿਆ ਉੱਥੋਂ ਚੰਡੀਗੜ੍ਹੋਂ, ਇਹਨਾਂ ਬਹੁਤ ਵੱਡੀ ਸ਼ਾਬਾਸ਼ ਆ।
ਸਾਡੀ ਸਮੂਹ ਸਿੱਖ ਇੱਕ ਮਿੰਟ ਬਾਬਾ ਜੀ, ਸਾਡੀ ਉਹ ਯਾਰ ਸੁਣ ਲਓ ਗੱਲ, ਸਾਡੀ ਸਮੂਹ ਜਿੰਨੀਆਂ ਹੁਸ਼ਿਆਰਪੁਰ ਦੀਆਂ ਜਾਂ ਪੰਜਾਬ ਦੀ, ਇਕੱਲੇ ਹੁਸ਼ਿਆਰਪੁਰ ਦਾ ਮਸਲਾ ਨਹੀਂ ਹੈ, ਪੂਰੇ ਪੰਜਾਬ ਦਾ ਮਸਲਾ ਹੈ। ਪੰਜਾਬ ਦੀ ਹਰ ਇੱਕ ਜਿੰਨੀਆਂ ਵੀ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਡੀ ਸਭ ਨੂੰ ਅਪੀਲ ਆ, ਆਓ ਇੱਕ ਮੁੱਠ ਹੋ ਕੇ ਇਹਨਾਂ ਨੂੰ ਇੱਥੋਂ ਪੰਜਾਬ ਚੋਂ ਕੱਢੀਏ, ਪੰਜਾਬ ਵਿਹਲਾ ਕਰੀਏ।
ਹੁਸ਼ਿਆਰਪੁਰ ਨਾ ਜਿੰਨੀ ਬੱਕਰ ਬੋਰਡ ਦੀ ਜਗ੍ਹਾ ਆ।
ਸਰਕਾਰ ਨੂੰ ਵਾਰਨਿੰਗ ਦਈਏ, ਅੱਜ ਤੋਂ ਪੰਚਾਇਤਾਂ ਨੂੰ ਵਾਰਨਿੰਗ ਦਈਏ ਕਿ ਇਹਨਾਂ ਨੂੰ ਜਿਹੜਾ ਵੀ ਰਹਿਣ ਵਾਸਤੇ ਜ਼ਮੀਨ ਦੇਵੇਗਾ ਉਹਦਾ ਬਾਈਕਾਟ ਪੂਰਾ ਪੰਜਾਬ ਕਰੇਗਾ। ਅਸੀਂ ਜ਼ਮੀਨਾਂ ਨੂੰ ਸਾਰੀਆਂ ਜਗ੍ਹਾ ਨਹੀਂ ਬਣੀਆਂ ਪੰਜਾਬ ਦੇ ਵਿੱਚ।
ਪਹਿਲਾਂ ਨੇ ਝੁੱਗੀਆਂ ਪਾਈਆਂ ਬੱਕਰਬੋਰਡ ਦੀਆਂ ਜਗ੍ਹਾ ਤੇ, ਝੁੱਗੀਆਂ ਪਾ ਕੇ, ਟੀਨਾਂ ਪਾ ਕੇ, ਲੈਂਟ ਉਹ ਮਾੜੀ ਮੋਟੀ ਟੀਨਾਂ ਪਾ ਲਈਆਂ, ਬਟ ਪੱਕੇ ਮਕਾਨ ਬਣੇ। ਕੁਝ ਸਾਲ ਬਾਅਦ ਵੇਚਤੇ ਇਹਨਾਂ ਨੇ। ਠੀਕ ਆ, ਮੀਟਰ ਲਗਾ ਲਓ, ਸ਼ਰੇਆਮ ਕੁੰਡੀਆਂ ਲਾਈਆਂ ਆ। ਅੱਗੇ ਜੇ ਕੋਈ ਪੁੱਛਦਾ, "हमारा तो वोट कार्ड यहाँ बना है, हमारा तो ਬਦਰ।" ਤੁਸੀਂ ਸਾਲਿਓ ਤੇ ਬਦਮਾਸ਼ੀ ਕਰਦੇ, ਕੀ ਕਰਦੇ ਆ? ਖਾਂਦੇ ਇੱਥੇ ਰਹਿੰਦੇ ਤੇ ਚੋਰੀਆਂ ਇਹ ਕਰਦੇ ਆ, ਪੁੱਠੇ ਕੰਮ ਇਹ ਕਰਦੇ ਆ।
ਅਸੀਂ ਆਓ।
ਇਹਨਾਂ ਨੂੰ ਪ੍ਰਾਪਰਟੀ ਇੱਥੇ ਦੇਣੀ ਬੰਦ ਕੀਤੀ ਜਾਵੇ। ਇਹਨਾਂ ਦਾ ਕੰਮ ਕਰੇ 100 ਵਾਰੀ, ਗੁੰਡਾਗਰਦੀ ਨਹੀਂ ਤੇ ਚੱਲਣ ਦੇਣੀ। ਜਿੱਦਾਂ ਹਿਮਾਚਲ ਕਾਨੂੰਨ ਆ, ਪੰਜਾਬ 'ਚ, ਇੱਕ ਮਿੰਟ, ਹਿਮਾਚਲ ਕਾਨੂੰਨ ਆ।
ਕਰਦਾ ਉਹਨਾਂ ਦੀ।
ਵਿਰੋਧ ਕਰੋ ਜਿਹੜਾ ਸਪੋਰਟ ਕਰਦਾ ਨਾ।
ਹਿਮਾਚਲ, ਇੱਕ ਮਿੰਟ, ਹਿਮਾਚਲ 'ਚ ਕਾਨੂੰਨ ਆ, ਉੱਤਰਾਖੰਡ 'ਚ ਕਾਨੂੰਨ ਆ, ਰਾਜਸਥਾਨ 'ਚ ਕਾਨੂੰਨ ਆ, ਉਹ ਪੰਜਾਬ 'ਚ ਬਿੱਲ ਪਾਸ ਹੋਣਾ ਚਾਹੀਦਾ। ਬਾਹਰਲੀ ਸਟੇਟ ਦਾ ਬੰਦਾ ਆ ਕੇ ਤੇ ਕੰਮ ਕਰੇ, ਕਰੇ ਜ਼ਮੀਨ ਨਹੀਂ ਲੈ ਸਕਦਾ ਪ੍ਰਾਪਰਟੀ ਦਾ।
ਕੰਮ ਕਰਨਾ ਉਹਦੇ ਕੰਮ ਜਿੱਦਾਂ ਮਰਜ਼ੀ ਕਰਨਾ, ਅਸੀਂ ਨਹੀਂ ਕਿਹੜੇ ਕੰਮ ਅਸੀਂ ਲੈਣਾ ਇਹਨਾਂ ਤੋਂ।
ਇੱਕ ਗੱਲ ਹੋਰ ਆ, ਕੱਲ ਨੂੰ
ਇਹਨਾਂ ਦੀਆਂ ਵੋਟਾਂ ਨਹੀਂ ਬਣਨੀਆਂ ਚਾਹੀਦੀਆਂ, ਇਹਨਾਂ ਦੀ ਪੱਕੀ ਰਿਹਾਇਸ਼ ਨਹੀਂ ਹੋਣੀ ਚਾਹੀਦੀ।
ਮੀਡੀਆ, ਸੋਸ਼ਲ ਮੀਡੀਆ ਤੇ ਇਕੱਠਾ ਹੋਇਆ।
ਕੁਛ ਨਹੀਂ ਬਣਨ ਦੇਣਾ।
ਸੋਸ਼ਲ ਮੀਡੀਆ ਇਕੱਠਾ ਹੋਇਆ।
ਜਾ ਕੇ ਕੰਮ ਕਰ ਸਕਦੇ।
ਸਾਡੇ ਬੱਚੇ ਵਿਹਲੇ ਬੈਠੇ ਯਾਰ।
ਆਓ, ਇੱਕ ਕੰਮ ਕਰੀਏ ਹੁਣ ਆਪਾਂ ਰਲ ਕੇ। ਆਓ, ਮੀਟਿੰਗ ਕਰੀਏ, ਬਾਹਰ ਆ ਜਾਓ।
ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਦਾ ਕਰਤਾ ਧਰਤਾ ਭਈਆ।
ਇੱਥੇ ਆ ਗੱਲ ਵਾ।
ਇਹਨਾਂ ਨੇ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਗੁਰਦਾਸਪੁਰ ਚ ਵੀ ਆ, ਨੈਣੋਵਾਲ ਦੇ ਲਾਗੇ ਵੀ ਆ। ਇਹਨਾਂ ਨੇ ਸਾਰਾ ਕਰਤਾ ਧਰਤਾ ਝਾਰਖੰਡ ਦਾ ਭਈਆ ਰੱਖਿਆ।
ਜਦ ਤੁਸੀਂ ਗੱਲ ਕਰ
ਕੱਲੇ ਕੱਲੇ ਬੋਲੋ ਜੀ, ਕੱਲੇ ਕੱਲੇ।
ਆ ਜਾਓ, ਸਾਰੇ ਜਣੇ ਇਕੱਠੇ ਹੋ ਕੇ ਬਾਹਰ ਇੱਕ ਮੀਟਿੰਗ ਕਰੀਏ ਤੇ ਲਿਆਓ ਡਾਂਗਾਂ, ਡਾਂਗਾਂ ਚੱਕੀਏ, ਜਿਹੜਾ ਪਰਚਾ ਪਾਉਣਾ ਸਰਕਾਰ ਨੇ ਪਾਏ। ਆਓ, ਇਹ ਕਰੋ, ਸਾਰੇ ਜਣੇ ਮੀਟਿੰਗ ਕਰੋ, ਸਾਰਿਆਂ ਨੂੰ ਸੱਦੋ ਇੱਥੇ, ਜਿੰਨੀਆਂ ਕਿਸਾਨ ਜਥੇਬੰਦੀਆਂ,
ਪਰਚੇ ਕਿਹੜੇ?
ਇੱਕ ਵਾਰੀ ਅੰਦਰ ਕੋਈ ਫਰਕ ਨਹੀਂ ਪੈਣਾ।
ਜਿੰਨੀਆਂ ਜਥੇਬੰਦੀਆਂ, ਆਓ। ਆਓ। ਨਹੀਂ, ਇਹਨਾਂ ਨੂੰ ਕੱਢਣ ਨਾ ਕਰੀਏ।